ਫਿਰੋਜ਼ਪੁਰ ਵਿੱਚ ਭਾਜਪਾ ਉਮੀਦਵਾਰ ਰਾਣਾ ਸੋਢੀ ਦਾ ਰੋਡ ਸ਼ੋਅ ਨਜ਼ਰ ਆਇਆ ਫਲਾਪ ਸ਼ੋਅ, ਫਿਰੋਜ਼ਪੁਰ ਵਾਸੀਆਂ ਨੇ ਕੀਤਾ ਨਜ਼ਰ ਅੰਦਾਜ਼। ਫਿਰੋਜ਼ਪੁਰ ਸ਼ਹਿਰ ਦੀ ਸਰਕੂਲਰ ਰੋਡ ਤੇ ਖਾਲੀ ਕਾਰਾਂ ਦਾ ਚੱਲਦਾ ਕਾਫਿਲਾ ਬਣਿਆ ਲੋਕਾਂ ਲਈ ਟ੍ਰੈਫਿਕ ਸਮੱਸਿਆ। ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਦੇ ਫਿਰੋਜ਼ਪੁਰ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਆਪਣੇ ਹਲਕੇ ਦੇ ਹੀ ਲੋਕਾਂ ਦਾ ਸਹਿਯੋਗ ਨਹੀਂ ਮਿਲ ਰਿਹਾ, ਜਿਸ ਦੀ ਤਾਜ਼ਾ ਮਿਸਾਲ ਅੱਜ ਉਸ ਸਮੇਂ ਦੇਖਣ ਨੂੰ ਮਿਲੀ ਜਦ ਇਸ ਉਮੀਦਵਾਰ ਦੁਆਰਾ ਕੱਢੇ ਗਏ ਰੋਡ ਸ਼ੋਅ ਦੇ ਦੌਰਾਨ ਸ਼ਹਿਰ ਵਾਸੀਆਂ ਨੇ ਹੀ ਨਜ਼ਰ ਅੰਦਾਜ਼ ਕਰ ਦਿੱਤਾ। ਚੰਦ ਵਰਕਰਾਂ ਦੇ ਨਾਲ ਫਿਰੋਜ਼ਪੁਰ ਸ਼ਹਿਰ ਦੀ ਸਰਕੂਲਰ ਰੋਡ ਤੋਂ ਲੰਘ ਰਿਹਾ ਰੋਡ ਸ਼ੋਅ ਫਲਾਪ ਸ਼ੋਅ ਨਜ਼ਰ ਆਇਆ ਹੀ, ਨਾਲ ਹੀ ਇਹ ਸ਼ੋਅ ਲੋਕਾਂ ਲਈ ਟ੍ਰੈਫਿਕ ਸਮੱਸਿਆ ਦੇ ਰੂਪ ਵਿੱਚ ਵੱਡੇ ਛੋਟੇ ਵਹੀਕਲਾਂ ਲਈ ਮੁਸੀਬਤ ਬਣਿਆ ਰਿਹਾ। ਰੋਡ ਜਾਮ ਵਿੱਚ ਫਸੇ ਵਾਹਨ ਚਾਲਕ ਰਾਣਾ ਸੋਢੀ ਅਤੇ ਪੁਲਿਸ ਨੂੰ ਕੋਸਦੇ ਨਜ਼ਰ ਆਏ। ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਉਹ ਵੀ ਆਪਣੇ ਕੰਮ ਵਿੱਚ ਬਿਜ਼ੀ ਨਜ਼ਰ ਆਏ ਅਤੇ ਉਹਨਾਂ ਨੇ ਰੋਡ ਸ਼ੋਅ ਦੇ ਨਾਲ-ਨਾਲ ਰਾਣਾ ਸੋਢੀ ਨੂੰ ਵੀ ਨਜ਼ਰ ਅੰਦਾਜ਼ ਕਰ ਰਹੇ ਸਨ। ਦੂਜੇ ਪਾਸੇ ਰੋਡ ਸ਼ੋਅ ਦੇ ਦੌਰਾਨ ਇਹ ਵੀ ਦੇਖਣ ਨੂੰ ਆਇਆ ਕਿ ਕਈ ਕਾਰਾਂ ਵਿੱਚ ਛੋਟੀ ਉਮਰ ਦੇ ਲੜਕੇ ਨਜ਼ਰ ਆਏ, ਜੋ ਕਿ ਵੋਟਰ ਵੀ ਨਹੀਂ ਸਨ। ਵਰਕਰਾਂ ਦੀ ਸੰਖਿਆ ਵੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਲੋਕ ਰਾਣਾ ਸੋਢੀ ਨੂੰ ਪਸੰਦ ਹੀ ਨਾ ਕਰਦੇ ਹੋਣ। ਜਦਕਿ ਇਲਾਕਾ ਨਿਵਾਸੀਆਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਸੀ ਕਿ ਜੋ ਵਿਅਕਤੀ ਆਪਣੇ ਪੁਰਾਣੇ ਹਲਕੇ ਗੁਰੂ ਹਰਸਹਾਏ ਦਾ ਵਿਕਾਸ ਨਹੀਂ ਕਰਵਾ ਸਕਿਆ, ਉਹ ਫਿਰੋਜ਼ਪੁਰ ਲੋਕ ਸਭਾ ਹਲਕੇ ਵਿੱਚ ਵਿਕਾਸ ਕੀ ਕਰਵਾ ਸਕੇਗਾ। ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਰਾਣਾ ਸੋਢੀ ਭਾਵੇਂ ਵੱਡੀ ਪਾਰਟੀ ਉਮੀਦਵਾਰ ਹੈ, ਲੇਕਿਨ ਕਾਂਗਰਸ ਸਰਕਾਰ ਵਿੱਚ ਕੈਬਨਿਟ ਮੰਤਰੀ ਹੁੰਦਿਆਂ ਹੋਇਆਂ ਉਹ ਕੋਈ ਵੱਡਾ ਪ੍ਰੋਜੈਕਟ ਫਿਰੋਜ਼ਪੁਰ ਵਾਸਤੇ ਨਹੀਂ ਲਿਆ ਸਕਿਆ। ਪੀਜੀਆਈ ਪ੍ਰੋਜੈਕਟ ਦਾ ਪਹਿਲਾਂ ਹੀ ਫਿਰੋਜ਼ਪੁਰ ਵਾਸੀਆਂ ਨੂੰ ਮਿਲ ਚੁੱਕਿਆ ਸੀ, ਲੇਕਿਨ ਇਸ ਦੇ ਨੀਂਹ ਪੱਥਰ ਨੂੰ ਲੈ ਕੇ ਜੋ ਡਰਾਮਾ ਚੱਲਿਆ ਹੈ ਉਹ ਕਿਸੇ ਤੋਂ ਛੁਪਿਆ ਨਹੀਂ ਹੈ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।